ਜਿਹੜੀ ਤੁਸੀਂ ਕਵਿਤਾ ਖੰਨਾ ਵਾਲੀ ਗੱਲ ਕੀਤੀ ਆ, BJP ਲਾਹਾ ਲੈਣ ਲਈ ਵਿਨੋਦ ਖੰਨੇ ਦੇ ਉਹਨਾਂ ਗੱਲਾਂ ਦਾ ਲੈਣ ਲਈ ਉਹਨੂੰ।
ਤੁਹਾਡਾ ਹੀ ਚੈਨਲ ਹੋਊਗਾ, ਮੈਨੂੰ ਆਪਣੇ ਸਾਹਮਣੇ ਬਿਠਾ ਲਿਓ ਜੇ ਇੱਕ ਵੀ BJP ਸੀਟ ਇੱਥੋਂ Punjab ਦੇ ਵਿੱਚੋਂ ਲਈ।
ਪਿਛਲੇ ਦਿਨੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ BJP ਦੀ ਹੋਈ ਰੈਲੀ, ਜਿਹਦੇ ਵਿੱਚ Amit Shah, ਜੋ ਕਿ ਗ੍ਰਹਿ ਮੰਤਰੀ ਨੇ ਦੇਸ਼ ਦੇ, ਉਹ ਪਹੁੰਚਦੇ ਨੇ ਤੇ ਸਰਕਾਰ ਤੇ ਉੱਤੇ ਜਿਹੜੇ ਆ ਤਿੱਖੇ ਪ੍ਰਹਾਰ ਕਰਦੇ ਨੇ ਤੇ ਕਈ ਗੱਲਾਂ ਕਰਦੇ ਨੇ ਵੀ ਜੇਕਰ ਆ BJP ਦਾ ਝੰਡਾ ਬੁਲੰਦ ਕਰਦੀ ਆ Punjab, ਤੇ Punjab ਨੂੰ ਵੱਡੀਆਂ ਦੇਣਾਂ ਜਿਹੜੀਆਂ ਆ ਦਿੱਤੀਆਂ ਜਾਣਗੀਆਂ। ਸਾਡੇ ਨਾਲ ਅੱਜ ਇਸੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਜਿਹੜਾ ਆ ਗੁਰਦਿਆਲ ਸੈਣੀ, ਜੋ ਕਿ ਕਿਸਾਨ ਆਗੂ ਨੇ, ਤੇ ਉਹ ਸਾਡੇ ਨਾਲ ਮੌਜੂਦ ਆ, ਗੱਲਾਂ ਬਾਤਾਂ ਉਹਨਾਂ ਨਾਲ ਰੱਖਾਂਗੇ। ਜਨਾਬ, ਪਹਿਲਾਂ ਤਾਂ ਸਵਾਗਤ ਹੈ ਜੀ ਐਮਐਚ ਦੇ ਮੰਚ ਦੇ ਉੱਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਤੁਹਾਡੇ ਸਾਰੇ ਸਰੋਤਿਆਂ ਦਾ, ਜਿਨ੍ਹਾਂ ਨੇ ਤੁਸੀਂ ਮੈਨੂੰ ਆਪਣੇ ਇਹ ਚੈਨਲ ਦੇ ਉੱਤੇ ਪਬਲਿਕ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਰੋਤਿਆਂ ਨੂੰ ਵੀ ਸਤਿ ਸ੍ਰੀ ਅਕਾਲ।
ਜਨਾਬ, ਕਿੱਦਾਂ ਦੇਖਦੇ ਹੋ ਜੀ BJP ਦੀ ਰੈਲੀ, ਕਿਉਂਕਿ ਸਰਹੱਦੀ ਖੇਤਰ ਦੇ ਵਿੱਚ ਕੀਤੀ ਗਈ ਹੈ, ਪਹਿਲੀ ਰੈਲੀ ਹੈ, ਐਮਪੀ ਦੇ ਚੋਣਾਂ ਆਉਣ ਵਾਲੀਆਂ, ਨੇੜੇ ਆਉਣ ਵਾਲੀਆਂ ਆ, ਤੇ ਤੁਸੀਂ ਕਿੱਦਾਂ ਵੇਖਦੇ ਹੋ ਜੀ ਸਾਰੀ ਰੈਲੀ ਨੂੰ?
ਇਹ ਜਿਹੜੀ ਇੱਕ BJP ਨੇ ਰੈਲੀ ਕੀਤੀ ਇੱਥੇ, Amit Shah ਜੀ ਜਿਹੜੇ ਸਾਡੇ ਗ੍ਰਹਿ ਮੰਤਰੀ ਨੇ ਦੇਸ਼ ਦੇ, ਗ੍ਰਹਿ ਮੰਤਰੀ ਆਪ ਮੰਨਿਆ ਸੀ ਵੀ ਅਸੀਂ ਜੁਮਲੇ ਕਰਦੇ ਆ ਚੋਣਾਂ ਦੇ ਵੇਲੇ। ਜਦੋਂ 15-15 ਲੱਖ ਇਹਨਾਂ ਨੇ ਕਿਹਾ ਸੀਗਾ ਵੀ ਖਾਤਿਆਂ 'ਚ ਪਊਗਾ ਲੋਕਾਂ ਦੇ, ਤੇ ਇਹਨਾਂ ਨੇ ਇੱਕ ਭਰੀ ਸਟੇਜ ਦੇ ਉੱਤੇ ਬਾਅਦ 'ਚ ਕਿਹਾ ਸੀ ਜਦੋਂ ਜਿੱਤ ਗਏ ਵੀ ਅਸੀਂ ਤੇ ਜੁਮਲੇ ਕਰਕੇ ਲੋਕਾਂ ਕੋਲ ਇਹ ਜੁਮਲੇ ਕੀਤੇ ਜੀ, 15 ਲੱਖ ਕਿਹਨੇ ਦੇਣਾ ਕਿਸੇ ਨੂੰ ਜਿਹੜਾ। ਇਹਨਾਂ ਨੇ ਹੁਣ ਇੱਕ ਡਰਾਮਾ ਕਰਦੇ ਸੀ, ਅਸੀਂ ਬਾਰਡਰ ਏਰੀਏ ਨੂੰ ਬਹੁਤ ਕੁਝ ਦੇਣਾ। ਬਾਰਡਰ ਏਰੀਆ ਉਹਨਾਂ ਨੇ ਕੀ ਦਿੱਤਾ? ਬਾਰਡਰ ਏਰੀਆ ਤੇ ਲੋਕਾਂ ਕੋਲੋਂ ਖੋਹ ਲਿਆ, 50 ਕਿਲੋਮੀਟਰ ਦਾ ਏਰੀਆ BSF ਨੂੰ ਦੇ ਦਿੱਤਾ ਇਹਨਾਂ ਨੇ। ਬਾਰਡਰ ਨੂੰ ਸਾਨੂੰ ਕੀ ਦਿੱਤਾ? ਦੂਸਰਾ, Amit Shah ਜੀ ਬੜੀਆਂ ਗੱਲਾਂ ਕਰਦੇ ਸੀਗੇ ਵੀ ਇਹ ਇੱਥੋਂ ਦੇ ਲੋਕ Punjab ਦੇ ਬੜੇ ਬਹਾਦਰ ਆ, ਇੱਥੋਂ ਦੇ ਸਿੱਖ ਬੜੇ ਬਹਾਦਰ ਆ, ਪੰਜਾਬੀ ਬੜੇ ਬਹਾਦਰ ਆ। ਪਰ ਮੈਂ Amit Shah ਜੀ ਨੂੰ ਔਰ ਲੋਕਾਂ ਨੂੰ ਵੀ ਇਹ ਦੱਸਣਾ ਚਾਹੁੰਦਾ ਤੇ ਲੋਕਾਂ ਜਿਹੜੇ ਰੈਲੀ 'ਚ ਗਏ ਮੈਂ ਉਹਨਾਂ ਕੋਲੋਂ ਵੀ ਪੁੱਛਣਾ ਚਾਹੁੰਦਾ ਤੇ Amit Shah ਜੀ ਕੋਲੋਂ ਵੀ, Amit Shah ਜੀ ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਹੋ, ਤੁਹਾਡੀ ਪਾਰਟੀ ਸਾਨੂੰ ਜਦੋਂ ਅਸੀਂ ਦਿੱਲੀ ਦੇ ਵਿੱਚ ਮੋਰਚੇ ਲਾਏ ਸੀਗੇ, ਸਵਾਮੀਨਾਥਨ ਦੀ ਰਿਪੋਰਟ ਲੈਣ ਵਾਸਤੇ ਕਿਸਾਨੀ ਮੋਰਚਾ ਲੱਗਾ ਸੀਗਾ, ਤੁਸੀਂ ਉਦੋਂ ਸਾਨੂੰ ਅੱਤਵਾਦੀ ਦਾ ਉਹਦਾ ਨਾਲ ਅੱਤਵਾਦੀ ਕਹਿ ਕੇ ਸਾਨੂੰ ਪੁਕਾਰਿਆ, ਤੁਸੀਂ ਸਾਨੂੰ ਦੇਸ਼ ਧਰੋਹੀ ਕਿਹਾ, ਤੁਹਾਡੇ ਬੰਦਿਆਂ ਨੇ, BJP ਦੇ ਬੰਦਿਆਂ ਨੇ ਸਾਰਾ ਕੁਝ ਕੀਤਾ। ਹੁਣ ਤੁਸੀਂ ਆਣ ਕੇ Punjab ਨੂੰ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ Punjab ਦੇ ਲੋਕ ਹੁਣ ਬੜੇ ਚੰਗੇ ਹੋ ਗਏ ਆ? ਇਹ ਸਿਰਫ ਇੱਕ ਜੁਮਲੇ ਆ, ਜੁਮਲਿਆਂ ਕਰਕੇ ਇਹ ਜਿਹੜੀ ਇੱਥੇ ਰੈਲੀ BJP ਦੀ ਕਰਾਈ ਗਈ ਆ। ਪਰ ਇਹਦੇ ਵਿੱਚ ਕੌਣ ਲੋਕ ਆ, ਤੁਹਾਨੂੰ ਪਤਾ ਰੈਲੀਆਂ 'ਚ ਕਿਤਨਾ ਲੋਕ ਜਾਂਦੇ ਆ। ਮੈਂ ਸ਼ਰੇਆਮ ਕਹਿੰਦਾ ਵੀ ਇਹ ਲੋਕਾਂ ਨੂੰ ਪੈਸੇ ਦੇ ਕੇ ਰੈਲੀਆਂ 'ਚ ਇਕੱਠ ਕੀਤਾ ਜਾਂਦਾ, ਉਤਰਾਂ ਤੇ ਜਾਣ ਨੂੰ ਕੋਈ ਤਿਆਰ ਨਹੀਂ। BJP ਨੇ ਜੋ ਜਦੋਂ ਦੇ ਮੋਦੀ ਸਾਹਿਬ ਬਣੇ ਆ ਸਾਡੇ, ਤੁਸੀਂ ਇਹ ਦੱਸੋ ਦੇਸ਼ ਨੂੰ ਵੇਚਣ ਨੂੰ ਛੱਡਿਆ ਕਿਹੜੇ ਪਾਸਿਓਂ ਵੀ ਜਿਹੜਾ ਨਹੀਂ ਵੇਚਿਆ ਇਹਨਾਂ ਨੇ ਦੇਸ਼? ਏਅਰਪੋਰਟ ਇਹਨਾਂ ਨੇ ਵੇਚੇ ਆ, ਜਿਹੜੇ ਪੋਰਟ ਬਲੇਅਰ ਇਹਨਾਂ ਨੇ ਵੇਚੇ ਆ, LIC ਇਹਨਾਂ ਵੇਚੀ ਆ, ਜਿਹੜੇ ਆਪਣਾ ਹੈਗੇ ਆ ਆਇਲ ਡਿਪੂ ਆ ਇਹਨਾਂ ਨੇ ਵੇਚੇ ਆ। ਕੀ ਨਹੀਂ ਸਾਰਾ ਜਿਹੜਾ ਉਹ ਸਾਰਾ ਕਾਰਪੋਰੇਟਰ ਘਰਾਣਿਆਂ ਨੂੰ ਦਿੱਤਾ ਹੈਗਾ। Punjab ਦੇ ਲੋਕਾਂ ਨੂੰ ਜਿੱਥੇ 2-2 ਕਰੋੜ ਦੀ ਹਰ ਸਾਲ ਨੌਕਰੀ ਕਹਿੰਦੇ ਸੀ, ਉਹ ਕਿੱਥੇ ਗਈਆਂ? ਉਹ ਕਿਉਂ ਨਹੀਂ Amit Shah ਜੀ ਇੱਥੇ ਬੋਲੇ? Amit Shah ਜੀ ਨੂੰ ਬੋਲਣਾ ਚਾਹੀਦਾ ਸੀਗਾ ਵੀ ਅਸੀਂ ਉਹ ਹੈਗੀ ਸਾਡੀ ਪਾਰਟੀ ਜਿਨ੍ਹਾਂ ਨੇ ਕਿਸਾਨਾਂ ਨੂੰ ਅੱਤਵਾਦੀ ਦਰਕਾ ਲਾਂਦਿਆਂ ਸੀਗਾ ਉੱਥੇ ਦਿੱਲੀ ਮੋਰਚੇ ਦੇ ਵਿੱਚ, ਤੇ ਇੱਥੇ ਉਹ ਕਹਿਣਾ ਚਾਹੀਦਾ, ਇੱਥੇ ਉਹ ਨਹੀਂ ਕਿਹਾ। ਫਿਰ Amit Shah ਜੀ ਨੂੰ ਕਹਿਣਾ ਚਾਹੀਦਾ ਸੀ ਪਰ ਮਹਿੰਗਾਈ ਨੂੰ ਅਸੀਂ ਕਿਤਨਾ ਸਿਖਰਾਂ ਤੇ ਲੈ ਕੇ ਗਏ ਆ। ਅਸੀਂ ਉਹ ਜਿਹੜਾ ਸਿਲੰਡਰ 400 ਰੁਪਏ 'ਚ 1200 ਰੁਪਏ 'ਚ ਵੇਚ ਰਹੇ ਆ, ਉਹ ਪੈਟਰੋਲ ਜਿਹੜਾ 55 ਰੁਪਏ ਸੀ ਹੁਣ 110 ਰੁਪਏ 'ਚ ਵੇਚ ਰਿਹਾ। ਇਹ ਕਿਉਂ ਨਹੀਂ Amit Shah ਜੀ ਨੇ ਲੋਕਾਂ ਨੂੰ ਦੱਸਿਆ? BJP ਦੇ ਹੋਰ ਨੇਤਾ ਨੇ ਕਿਉਂ ਨਹੀਂ ਦੱਸਿਆ? ਜਿਹੜੇ ਕਈ BJP ਦੇ ਨੇਤਾ ਜਿਹੜੇ ਕਾਂਗਰਸ ਨੂੰ ਛੱਡ ਕੇ ਜਿਹੜੇ ਆ ਉਹ BJP 'ਚ ਗਏ, ਕਈ ਅਕਾਲੀ ਛੱਡ ਕੇ BJP 'ਚ ਗਏ ਆ। ਮੈਂ ਤਾਂ ਕਹਿੰਦਾ ਵੀ ਉਹ ਲੋਕਾਂ ਦਾ ਕਿਰਦਾਰ ਕੀ ਆ, ਉਹ ਕੀ ਕਰਦੇ ਆ, ਲੋਕਾਂ ਨੂੰ ਕੀ ਦੱਸਣਾ ਚਾਹੁੰਦੇ ਆ ਆਪਣੇ ਆਪ ਨੂੰ ਵੀ ਅਸੀਂ ਹਮੇਸ਼ਾ ਸੱਤਾ ਵਿੱਚ ਰਹਿਣਾ ਚਾਹੁੰਦੇ ਆ ਭਾਵੇਂ ਕਿਤੇ ਵੀ ਹੋਈਏ। ਪਰ ਲੇਕਿਨ ਲੋਕ ਬੜੇ ਹੁਣ ਸਮਝਦਾਰ ਆ, ਲੋਕ ਜਿਹੜੇ ਆ ਉਹ ਇਹਨਾਂ ਦੇ ਜੁਮਲਿਆਂ ਦੇ ਵਿੱਚ ਨਹੀਂ ਆਉਣਗੇ। Punjab ਦੇ ਲੋਕ ਖਾਸ ਕਰਕੇ ਬੜੇ ਅਵੇਅਰ ਹੋਏ ਆ। ਜਿਹੜੇ ਕਿਸਾਨੀ ਮੋਰਚਾ, ਉਹਦੇ ਵਿੱਚ ਬਹੁਤ ਲੋਕਾਂ ਨੂੰ ਅਵੇਅਰਨੈਸ ਆਈ ਆ ਔਰ ਉਹ ਦੇਖਣਗੇ 24 ਦੀਆਂ ਇਲੈਕਸ਼ਨਾਂ ਵਿੱਚ ਕੀ। ਅਜੇ ਤੇ ਬਹੁਤ ਦੂਰ ਆ, ਇਹ ਤੇ ਆਪਣੇ ਪੈਂਤੜੇ ਬਣਾ ਰਹੇ ਆ। ਕਿਤੇ ਜਿਵੇਂ ਹੁਣ ਸੁਖਬੀਰ ਜੀ ਨੇ ਉਸ ਤਰ੍ਹਾਂ ਕਹਿੰਦੇ ਸਾਡੇ ਇਹਨਾਂ ਨਾਲ ਸਬੰਧ ਟੁੱਟ ਗਿਆ, ਤੇ ਜਦੋਂ ਹੁਣ ਆਰਡੀਨੈਂਸ ਦਾ ਮਸਲਾ ਆਇਆ ਸੀ, ਉਦੋਂ ਜਾ ਕੇ ਸੁਖਬੀਰ ਜੀ ਹੁਣਾਂ ਨੇ ਉਹ ਇਹਨਾਂ ਦੇ ਹੱਕ ਵਿੱਚ ਵੋਟ ਪਾਈ ਆ, ਸਾਰਾ ਕੁਝ ਕੀਤਾ ਆ। ਸੋ ਗੱਲ ਇਹ ਆ, ਇਹ ਸਾਡੇ ਲੋਕਾਂ ਨੂੰ ਇੱਥੇ ਸਮਝਣਾ ਪਊਗਾ ਵੀ ਇਹ ਸਾਰੇ ਚੱਠੇ ਵੱਟੇ ਇੱਕ ਆ। ਹੁਣ ਤੁਸੀਂ ਪਿੱਛੇ ਜਲੰਧਰ ਦੇ ਵਿੱਚ ਦੇਖਿਆ ਵੀ ਕਿਵੇਂ ਕਿਵੇਂ ਉੱਥੇ BJP ਵੀ ਇਕੱਠੀ ਹੋਈ, ਅਕਾਲੀ ਵੀ ਇਕੱਠੇ ਹੋਏ, ਬੀਐਸਪੀ ਇਕੱਠੀ ਹੋਈ, ਸਾਰਾ ਇਕੱਠੇ ਹੋਏ।
ਇੱਕ ਮਿੰਟ ਸੈਣੀ ਸਾਹਿਬ, ਉਹ BJP ਇਹ ਗੱਲ ਵੀ ਕਹਿੰਦੀ ਆ ਵੀ ਤੁਸੀਂ Punjab ਦੇ ਵਿੱਚ ਜਿਹੜੀ ਆ ਸਾਡੀ ਸਰਕਾਰ ਲਿਆਓ, ਡਬਲ ਇੰਜਣ ਦੀ ਸਰਕਾਰ ਬਣਾਉਣ ਦੀ ਗੱਲ ਕਰਦੀ ਆ ਵੀ ਇਹ ਸਾਡੀ ਡਬਲ ਇੰਜਣ ਦੀ ਸਰਕਾਰ ਬਣਾਓ, ਅਸੀਂ ਜਿਹੜਾ Punjab ਦੀ ਨੁਹਾਰ ਬਦਲ ਦਿਆਂਗੇ ਕਹਿੰਦੇ।
ਇਹੋ ਹੀ ਗੱਲ ਕਾਂਗਰਸ ਕਹਿੰਦੀ ਰਹੀ ਆ, ਇਹੋ ਗੱਲ ਅਕਾਲੀ ਕਹਿੰਦੇ ਰਹੇ, ਨੁਹਾਰ ਬਦਲ ਦਿਆਂਗੇ। ਬਦਲੀ ਤਾਂ ਨਹੀਂ ਕਿਸੇ ਨੇ। ਦਿਨ ਸਬ ਦਿਨ Punjab ਦੇ ਸਿਰ ਕਰਜ਼ਾ ਚੜਦਾ ਰਿਹਾ, Punjab ਕਮਜ਼ੋਰ ਹੋਇਆ, Punjab ਦੇ ਵਿੱਚ ਨੌਕਰੀਆਂ ਨਹੀਂ ਦਿੱਤੀਆਂ ਗਈਆਂ।
ਪਰ BJP ਨੂੰ ਹਜੇ ਮੌਕਾ ਵੀ ਕਿੱਥੇ ਦਿੱਤਾ ਹੈ Punjab ਦੇ ਲੋਕਾਂ ਨੇ?
BJP ਦੀ ਕਿਉਂ ਨਹੀਂ? ਅਲਾਇੰਸ ਰਿਹਾ ਵਾ ਅਕਾਲੀਆਂ ਦੇ ਨਾਲ BJP ਦਾ। BJP ਦੀ 9 ਸਾਲ ਹੋ ਗਈ ਆ ਸਰਕਾਰ ਆ ਸੈਂਟਰ ਵਿੱਚ, ਜੋ ਦੇਣਾ ਦਿੰਦੇ।
ਪਰ ਉਹ ਕਹਿੰਦੇ ਉਸ ਵੇਲੇ ਤਾਂ ਅਕਾਲੀਆਂ, ਉਹ ਕਹਿੰਦੇ ਅਕਾਲੀਆਂ ਦਾ ਜਿਹੜਾ ਮੁੱਖ ਮੰਤਰੀ ਹੁੰਦਾ ਸੀਗਾ, ਇਕੱਲੀ ਤਾਂ BJP ਆਈ ਨਹੀਂ ਹੈਗੀ, ਇਕੱਲੀ ਮੈਚੁਰਿਟੀ ਨਾ ਆਵੇ ਤੇ ਫੇਰ ਆਪਾਂ ਨੁਹਾਰ ਬਦਲਾਂਗੇ।
Punjab ਦੇ ਵਿੱਚ BJP ਦੀ ਕਦੀ ਵੀ ਮੈਜੋਰਟੀ ਨਹੀਂ ਆ ਸਕਦੀ, ਇਹ ਵੀ ਮੇਰੇ ਤੋਂ ਸੁਣ ਲਓ। ਦੂਸਰੀ ਗੱਲ ਇਹ ਵੀ ਨੁਹਾਰ ਇਹਨਾਂ ਨੇ ਇਹ ਬਦਲਣੀ ਆ ਵੀ ਹੁਣ ਇਹਨਾਂ ਨੇ 50-50 ਕਿਲੋਮੀਟਰ ਤੱਕ ਬੀਐਸਐਫ ਨੂੰ ਏਰੀਆ ਦੇਤਾ, ਜਿਹਨੂੰ ਮਰਜ਼ੀ ਕੁੱਟਣ, ਜਿਹਨੂੰ ਮਰਜ਼ੀ ਜੋ ਮਰਜ਼ੀ ਕਰਨ। ਗੁਰਦਾਸਪੁਰ ਦੀ ਜੇਲ੍ਹ ਆ, ਉਹ ਵੀ ਇੱਕ ਜਿਹੜੀ ਆ ਉਹਦੇ ਹਵਾਲੇ ਆ, ਇਹ ਬੀਐਸਐਫ ਦੇ ਕਮਾਂਡਰ ਦੇ ਹਵਾਲੇ ਆ। ਇੱਥੋਂ ਸਾਰਾ ਕੁਝ ਖੋਹ ਲਿਆ ਗਿਆ ਵਾ, ਜੋ Punjab ਦੀ ਤਾਕਤ ਸੀ ਲੋਕਾਂ ਖੋਹ ਲਈ ਗਈ ਆ। ਜੇ ਇਹਨਾਂ ਨੁਹਾਰ ਬਦਲਣੀ ਚਾਹੁੰਦੇ ਆ ਤੇ ਕਿਉਂ ਨਹੀਂ ਬਦਲਦੇ ਜਵਾਨਾਂ ਨੂੰ? ਸਾਡੇ ਕਿਉਂ ਨੌਜਵਾਨ ਬਾਹਰ ਜਾਣ? ਹੁਣ ਨਹੀਂ ਨੌਕਰੀਆਂ ਦੇ ਸਕਦੇ, ਸੈਂਟਰ ਦੀਆਂ ਖੋਲ ਸਕਦੇ ਆ। Punjab ਦੇ ਵਿੱਚ ਕੋਈ ਕੁਝ ਨਹੀਂ ਕਰਨਾ, ਇਹਨਾਂ ਨੇ ਲੁੱਟਣਾ Punjab.
ਤੁਸੀਂ ਇੱਕ ਗੱਲ ਕਹਿ ਰਹੇ ਹੋ ਵੀ ਮੈਜੋਰਟੀ ਨਾਲ ਜਿਹੜੀ ਹੈ Punjab ਦੇ ਵਿੱਚ ਨਹੀਂ ਆ ਸਕਦੀ BJP, ਕਿਸ ਕਿਸ ਹਵਾਲੇ ਨਾਲ ਕਹਿ ਰਹੇ ਹੋ, ਕਿਸ ਸ਼ਿਓਰਟੀ ਨਾਲ ਕਹਿ ਰਹੇ ਹੋ ਇਹ?
ਬਿਲਕੁਲ ਨਹੀਂ ਆ ਸਕਦਾ। ਦੇਖੋ, ਜਿਹੜੇ ਕੈਪਟਨ ਅਰਮਿੰਦਰ ਸਿੰਘ ਹੋਣੀ, ਅਮਰਿੰਦਰ ਸਿੰਘ ਹੋਣੀ, ਕੈਪਟਨ ਅਮਰਿੰਦਰ ਸਿੰਘ ਹੋਣੀ ਸਾਡੇ ਮੁੱਖ ਮੰਤਰੀ ਰਹੇ, ਸਾਬਕਾ ਮੁੱਖ ਮੰਤਰੀ ਰਹੇ, ਉਹਨਾਂ ਨੂੰ ਉਹ ਕਹਿੰਦੇ ਜੀ ਸਾਨੂੰ ਪਾਰਟੀ ਨੇ ਚੰਗਾ ਨਹੀਂ ਸਮਝਿਆ ਤੇ ਅਸੀਂ ਹੁਣ ਉਧਰ ਚੱਲ ਗਏ।
ਅਮਰਿੰਦਰ ਸਿੰਘ। ਜੀ, ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਕਾਂਗਰਸ।
ਕੀ ਇਹਨਾਂ ਲੋਕਾਂ ਨੇ ਠੇਕਾ ਲਿਆ ਵਾ? ਲੋਕ ਇਹ ਨਹੀਂ ਸਮਝਣਗੇ ਕੈਪਟਨ ਦੇ ਮਗਰ ਕਿੰਨੇ ਕੁ ਲੋਕ ਆ? ਲੋਕ ਨਹੀਂ ਸਮਝਣਗੇ ਵੀ ਕੈਪਟਨ ਚਾਹੁੰਦਾ ਮੈਂ ਹੀ ਸੀਐਮ ਰਵਾਂ, ਹੋਰ ਕੋਈ ਬਣ ਹੀ ਨਾ ਸਕੇ?
ਜੀ।
ਜੇ ਸੁਖਬੀਰ ਬਾਦਲ ਆ, ਉਹ ਕਹਿੰਦਾ ਮੈਂ ਇੱਕ ਸਾਰਾ ਕੁਝ ਰਵਾਂ, ਹੋਰ ਮੇਰੇ ਬਰਾਬਰ ਤੇ ਕੋਈ ਖੜਾ ਨਾ ਹੋ ਸਕੇ। ਦੂਸਰਾ, ਜਿਹੜੀਆਂ Kisan ਜਥੇਬੰਦੀਆਂ ਵਾ, ਉਹ ਜਿਹੜੀ ਆ ਉਹ ਹਰ ਵੇਲੇ ਇਹਨਾਂ ਦੀ ਹਰ ਗੱਲ ਤੇ, ਜਿਸ ਤਰ੍ਹਾਂ ਸਵਾਮੀਨਾਥਨ ਦੀ ਰਿਪੋਰਟ ਹੁਣ ਵੀ ਡੱਲੇਵਾਲ ਸਾਹਿਬ ਨੇ ਵੀ ਧਰਨਾ ਲਾਇਆ ਸੀਗਾ ਤੇ ਉਹ ਤੇ ਚਲੋ Punjab ਦੀਆਂ ਮੰਗਾਂ ਮੰਨ ਲਈ ਵੀ ਲਈਆਂ ਆਪਣੇ ਭਗਵੰਤ ਮਾਨ ਜੀ ਨੇ। ਜਿਹੜਾ ਅਜੇ ਤੱਕ BJP ਨੇ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਮੰਨੇ ਸੀ ਕਰਨ ਨੂੰ, ਉਹ ਤੇ ਅਜੇ ਤੱਕ ਕੀਤੀ ਨਹੀਂ, ਤੇ Punjab ਦੇ ਵਿੱਚ ਵੋਟਾਂ ਕਿਹਦੇ ਕੋਲ ਭਾਲਦੇ ਆ? Punjab ਵਿੱਚ ਰਹਿੰਦੇ ਮਜ਼ਦੂਰ ਤੇ Kisan.
ਕੌਣ ਇਹਨਾਂ ਨੂੰ ਵੋਟਾਂ ਦਊਗਾ? ਇਹਨਾਂ ਨੂੰ ਵੋਟਾਂ ਸਿਰਫ ਉਹ ਦੇਣਗੇ ਜਿਹੜੇ ਚਾਪਲੂਸ ਲੋਕ ਆ, ਜਿਨ੍ਹਾਂ ਨੇ ਫਾਇਦੇ ਲੈਣੇ ਆਪਣੇ ਨਿੱਜੀ। ਆਮ ਲੋਕਾਂ ਨੂੰ ਪਤਾ ਲੱਗ ਚੁੱਕਾ ਵੀ ਇਹਨਾਂ ਨੇ ਕਿਸੇ ਨੂੰ ਕੁਝ ਨਹੀਂ ਦੇਣਾ ਹੈਗਾ BJP ਨੇ। ਇਹ ਸਿਰਫ ਇੱਕ ਜੁਮਲੇਬਾਜ਼, ਇਹਨਾਂ ਨੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਇੱਥੇ, ਮੈਨੂੰ ਗੱਲ ਚੇਤੇ ਆ ਗਈ, ਨੌਜਵਾਨਾਂ ਨੂੰ ਗੁੰਮਰਾਹ ਕੀਤਾ। ਇੱਥੇ ਜਿਹੜਾ ਉਹ ਸੰਨੀ ਦਿਓਲ ਸੀ, ਉਹਨੂੰ ਐਮਪੀ ਬਣਾਤਾ। ਉਹ ਇੱਕ ਦਿਨ ਨਹੀਂ ਇੱਥੇ ਬੌੜਿਆ ਤੇ ਕਿਹੜੇ ਮੂੰਹ ਨਾਲ ਵੋਟਾਂ ਮੰਗਣਗੇ? ਇੱਕ ਵਾਰ ਵੀ ਉਹ ਇੱਥੇ ਨਹੀਂ ਆਇਆ ਤੇ ਹੁਣ ਵੀ ਰੈਲੀ ਵਿੱਚ ਨਹੀਂ ਆਇਆ ਉਹ।
ਉਹ ਤਾਂ ਉਹਨਾਂ ਦੇ ਬੇਟੇ ਦਾ ਵਿਆਹ ਸੀ ਨਾ।
ਚਲੋ ਬੇਟੇ ਦਾ ਵਿਆਹ ਹੋਏ, ਜੋ ਮਰਜ਼ੀ ਹੋਏ, ਇੱਕ ਦਿਨ ਵਾਸਤੇ ਆਉਣਾ ਫਿਰ ਕੀ ਆ? ਬੇਟੇ ਦਾ ਵਿਆਹ ਤੇ ਆ ਤੇ ਸਕਦਾ। ਉਹ ਵੀ ਨਹੀਂ ਆਇਆ, ਉਹ ਹੁਣ ਤੱਕ ਵੜਿਆ ਹੀ ਨਹੀਂ ਇਸ ਇਲਾਕੇ 'ਚ। ਸਿਰਫ ਹਾਂ, ਇਹ ਮੈਂ ਜ਼ਰੂਰ ਗੱਲ ਕਹੂੰਗਾ ਜਿਹੜੀ ਕਹਿਣ ਵਾਲੀ ਆ ਵੀ ਕੋਈ ਗੱਲ ਨਹੀਂ। ਜਦੋਂ ਦੇਖੋ ਵਿਨੋਦ ਖੰਨਾ ਰਿਹਾ ਸੀ, ਉਹਨੇ ਇੱਕ ਕਥਲੌਰ ਵਾਲਾ ਪੁਲ, ਇੱਕ ਮੁਕੇਰੀਆਂ ਵਾਲਾ ਪੁਲ ਬਣਾਇਆ, ਲੋਕਾਂ ਨੇ ਉਹਨੂੰ ਚੰਗਾ ਪਸੰਦ ਕੀਤਾ, ਦਿੱਤਾ। ਹੁਣ ਇਹਨਾਂ ਨੇ ਕੀ ਕੀਤਾ? ਇਹ ਹੁਣ ਕਹਿੰਦੇ ਅਸੀਂ ਜ਼ੀਰੋ ਤੇ ਕਰ ਰਹੇ ਆ, ਫੈਂਸਿੰਗ ਵਾਇਰ ਜ਼ੀਰੋ ਤੇ ਕਰ ਰਹੇ ਆ, ਪਰ 50 ਕਿਲੋਮੀਟਰ ਦਾ ਤੇ ਏਰੀਆ ਬੀਐਸਐਫ ਨੇ ਫੇਰ ਰੋਕਣਾ, ਲੋਕਾਂ ਨੂੰ, ਕਿਸਾਨਾਂ ਨੂੰ ਤੰਗ ਕਰਨਾ ਹੀ ਕਰਨਾ। ਉਹ ਗੱਲ ਬਣਨੀ ਨਹੀਂ ਜਿਹੜੀ ਇਹ ਚਾਹੁੰਦੇ ਆ। ਇਹ ਲੋਕਾਂ ਨੂੰ ਜੁਮਲੇ ਆ। ਜੇ ਇਹ ਵੀ ਨਹੀਂ ਪਤਾ ਵੀ ਐਲਓਸੀ ਦੇ ਉੱਤੇ ਤਾਰ ਜਿਹੜੀ ਇੰਟਰਨੈਸ਼ਨਲ ਸਮਝੌਤੇ ਹੁੰਦੇ ਉਹਦੇ ਮੁਤਾਬਕ ਉੱਥੇ ਜਾ ਸਕਦੀ ਕਿ ਨਹੀਂ ਜਾ ਸਕਦੀ, ਅਗਲੇ ਕਰਨ ਦਿੰਦੇ ਆ ਕਿ ਨਹੀਂ ਕਰਨ ਦਿੰਦੇ। ਇਸ ਕਰਕੇ BJP ਸਰਕਾਰ ਨੂੰ Punjab ਦੇ ਲੋਕਾਂ ਨੂੰ ਕੋਈ ਉਮੀਦ ਨਹੀਂ।
ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਆਰਡੀਐਫ ਵਾਸਤੇ ਜਿਹੜਾ ਆ ਉਹ ਕਹਿ ਰਹੇ ਨੇ ਵੀ ਸਾਡਾ ਆਰਡੀਐਫ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ ਹੈਗਾ, ਕਰੋੜਾਂ ਰੁਪਈਏ ਆ ਤੇ ਹਜੇ ਤੱਕ ਨਹੀਂ ਕੀਤਾ ਹੈਗਾ, ਯਾਨੀ ਕਿ ਰੂਰਲ ਡਿਵੈਲਪਮੈਂਟ ਫੰਡਸ ਜਿਹੜੇ ਕੇਂਦਰ ਸਰਕਾਰ ਜਿਹੜਾ ਰੋਕੀ ਬੈਠਾ ਆ। ਉਹਨਾਂ ਦਾ ਕਹਿਣਾ ਇਹ ਵੀ ਆ ਵੀ ਗਵਰਨਰ ਸਾਹਿਬ ਜਿਹੜੇ ਨੇ ਉਹ ਵੀ ਕੇਂਦਰ ਸਰਕਾਰ ਦੇ ਲਾਏ ਹੋਏ ਨੇ, ਗਵਰਨਰ ਸਾਹਿਬ Punjab ਦੇ ਨੇ ਤੇ Punjab ਨੂੰ ਜਿਹੜਾ ਆ ਉਹ ਕਰਦੇ ਨੇ, ਰਿਪਰੈਜ਼ੈਂਟ ਕਰਦੇ ਨੇ, ਤੇ ਗਵਰਨਰ ਸਾਹਿਬ ਨੂੰ ਵੀ ਚਾਹੀਦਾ ਆ ਵੀ ਜਾ ਕੇ ਜਿਹੜਾ ਕੇਂਦਰ ਨੂੰ ਕਹਿਣਾ ਚਾਹੀਦਾ ਵੀ Punjab ਦੇ ਫੰਡ ਜਿਹੜੇ ਰਿਲੀਜ਼ ਕੀਤੇ ਜਾਣ। ਦੂਜੇ ਪਾਸੇ ਜਿਹੜੇ BJP ਦੇ ਕਈ ਵੱਡੇ ਆਗੂ ਨੇ, ਉਹਨਾਂ ਨੂੰ ਵੀ ਚਾਹੀਦਾ ਆ ਵੀ Punjab ਦੇ ਫੰਡਾਂ ਦੀ ਜਿਹੜੀ ਇਹ ਗੱਲ ਕਰਨੀ ਚਾਹੀਦੀ। ਕਹਿੰਦੇ ਕਿਉਂ ਨਹੀਂ ਕੀਤੀ ਜਾਂਦੀ ਹੈਗੀ?
ਅਸ਼ਵਨੀ ਜੀ ਸਾਡੇ ਪਠਾਨਕੋਟ ਦੇ ਰਹਿਣ ਵਾਲੇ ਆ, ਸਾਡੇ Punjab ਦੇ ਪ੍ਰਧਾਨ ਆ। ਉਹਨਾਂ ਕਿੰਨੀ ਕੁ ਵਾਰ ਮੰਗ ਕੀਤੀ ਹੈ ਵੀ ਆਰਡੀਐਫ ਜਿਹੜਾ ਲਾਗੂ ਕਰੋ, ਕਿਉਂ ਨਹੀਂ ਕਰਦੇ? ਕਿਸੇ ਨੇ ਇਹਨਾਂ ਦੇ ਕਿਸੇ ਵੀ ਸਾਡੇ BJP ਦੇ ਦੋ ਐਮਐਲਏ ਆ ਇੱਕ ਮੁਕੇਰੀਆਂ ਤੋਂ ਬਣੇ ਆ, ਇੱਕ ਇਹ ਬਣੇ ਨੇ, ਇਹਨਾਂ ਕਦੋਂ ਮੰਗ ਕੀਤੀ ਆ? ਜਾਂ ਇਹਨਾਂ ਦੇ ਬਾਕੀ ਜਿਹੜੇ ਉਹਨਾਂ ਨੇ ਕਦੋਂ? ਦੇਖੋ, ਸੈਂਟਰ ਗਵਰਨਮੈਂਟ ਜਿਹੜੀ BJP ਦੀ ਆ, ਉਹ ਜਿੱਥੇ ਵੀ ਹੈਗੀ ਆ, ਤੁਸੀਂ ਇਹ ਦੱਸੋ, Punjab 'ਚ ਤਾਂ ਦਖਲਅੰਦਾਜ਼ੀ, ਦਿੱਲੀ 'ਚ ਤਾਂ ਦਖਲਅੰਦਾਜ਼ੀ, ਰਾਜਸਥਾਨ ਦੇ ਵਿੱਚ ਤਾਂ ਦਖਲਅੰਦਾਜ਼ੀ, ਜਿੱਥੇ ਜਿੱਥੇ BJP ਦੀ ਵਿਰੋਧੀਆਂ ਪਾਰਟੀਆਂ ਹੈਗੀਆਂ ਉੱਥੇ ਹਰ ਪ੍ਰਕਾਰ ਦੀ ਦਖਲਅੰਦਾਜ਼ੀ ਕਰਦੇ ਆ। ਲੋਕਾਂ ਨੂੰ ਪਤਾ ਲੱਗਦਾ। ਇੱਥੇ ਵੀ ਪੂਰੀ ਤਰ੍ਹਾਂ ਦਖਲਅੰਦਾਜ਼ੀ ਆ ਵੀ ਕਿਸੇ ਨਾ ਕਿਸੇ ਤਰੀਕੇ। ਜੇ ਦੇਖੋ, ਭਗਵੰਤ ਮਾਨ ਅਜੇ ਇਹ ਪਹਿਲਾਂ ਇੱਕ ਆਮ ਘਰ ਦੇ ਵਿੱਚੋਂ ਉੱਠ ਕੇ ਇੱਕ ਮੁੱਖ ਮੰਤਰੀ ਬਣਿਆ।
ਪਰ ਜੋ ਤੁਸੀਂ ਉਹ ਜਲੰਧਰ ਵਿੱਚ ਵੇਖਿਆ ਸੀ, ਉਹ ਹਿਸਾਬ ਆ। ਇਹ ਚਾਹੁੰਦੇ ਹੀ ਨਹੀਂ ਵੀ ਸਿਰਫ ਹੋਵੇ ਤੇ ਅਸੀਂ ਹੋਈਏ ਜਿਹੜੇ ਕਿ ਪਹਿਲਾਂ ਤੋਂ ਕਾਬਜ਼ ਆ ਔਰ ਤਾਨਾਸ਼ਾਹ ਵਾਂ।
ਅੱਛਾ, ਜਿਹੜੀ ਤੁਸੀਂ ਹੁਣ ਚਲੋ RDF ਦੀ ਗੱਲ ਕਰਦੇ ਆ ਤੇ ਉਹ ਵਿਰੋਧੀ ਕਹਿੰਦੇ ਜਾਂ BJP ਸਰਕਾਰ ਜਾਂ ਕੇਂਦਰ ਕਹਿੰਦੀ ਆ ਵੀ ਭਗਵੰਤ ਮਾਨ ਹੋਰੀ ਜਿਹੜੇ ਆ, ਸੂਬਾ ਸਰਕਾਰ ਜਿਹੜੀ ਹੈ, ਆਪਣੇ ਵਿਗਿਆਪਨ ਦੇਣੇ ਨਹੀਂ ਬੰਦ ਕਰਦੇ ਹੈਗੇ, ਥਾਂ ਥਾਂ ਤੇ ਆਪਣੇ ਪੋਸਟਰ ਲਾਉਂਦੇ ਆ, ਤੇ ਅਸੀਂ ਕਿਹੜੇ ਵਾਸਤੇ ਜਿਹੜੇ ਫੰਡ ਜਿਹੜੇ ਆ ਰਿਲੀਜ਼ ਕਰੀਏ?
ਭਗਵੰਤ ਮਾਨ ਨੇ ਕੋਈ ਇਹੋ ਜਿਹਾ ਪੋਸਟਰ ਮੈਂ ਨਹੀਂ ਲੱਗਾ ਦੇਖਿਆ ਜਿੱਥੇ ਉਹਨਾਂ ਨੇ ਕੰਮ ਨਹੀਂ ਕੀਤਾ ਤਾਂ ਉੱਥੇ ਆ। ਹੁਣ ਮੋਦੀ ਸਾਹਿਬ ਆ, ਮੋਦੀ ਸਾਹਿਬ ਦੇ ਪੈਟਰੋਲ ਪੰਪਾਂ ਤੇ ਚੱਲ ਜਾਓ, ਰਿਲਾਇੰਸ ਦੇ ਪੈਟਰੋਲ ਪੰਪ ਤੇ ਚੱਲ ਜਾਓ, ਦੂਜਿਆਂ ਤੇ HP ਦਾ ਤੇ ਚੱਲ ਜਾਓ, ਦੂਜਿਆਂ ਤੇ ਚੱਲ ਜਾਓ, ਜਿਨ੍ਹਾਂ ਨੇ ਇਹਨਾਂ ਨੂੰ ਸਗਾ ਵੇਚ ਵੀ ਦਿੱਤਾ ਤੇ ਵੇਚਣ ਦੇ ਇਰਾਦੇ ਵੀ ਰੱਖਦੇ ਆ, ਉੱਥੇ ਮੋਦੀ ਸਾਹਿਬ ਦੇ ਫੋਟੋਆਂ ਲੱਗੀਆਂ। ਕਿਤੇ ਕਿਸੇ ਬੀਬੀ ਨੂੰ ਸਿਲੰਡਰ ਚੁਕਾਇਆ ਇਹਨਾਂ ਨੇ, ਤੇ ਸਿਲੰਡਰ ਦਿੱਤੇ ਕਿਹਨੂੰ ਆ? ਉਹੀ ਸਿਲੰਡਰ ਜਿਹੜਾ ਇੱਕ ਵਾਰ ਕਰਕੇ ਤੇ ਮੁੜ ਕੇ ਕਿਸੇ ਨੇ ਭਰਾ ਕੇ ਨਹੀਂ ਦਿੱਤਾ, ਨਾ ਮੁੜ ਕੇ ਕਿਸੇ ਹੋਰ ਨੂੰ ਦਿੱਤਾ। ਤੇ ਉਹ ਆਪਣਾ ਇਹ ਵਿਗਿਆਪਨ ਕਿੰਨਾ ਕਰਦੇ ਆ Punjab ਨੇ। ਤੇ ਜਿਹੜੇ ਭਗਵੰਤ ਮਾਨ ਜਿਹੜੇ ਆ, ਉਹ ਤੇ ਉਹ ਕੰਮ ਤੇ ਉੱਤੇ ਦੱਸਿਆ ਵੀ ਮੈਂ 29,000 ਨੌਕਰੀ ਦੇਤੀ, ਮੈਂ ਆ ਜਿਹੜਾ ਇੰਨਾ ਬੰਦਿਆਂ ਦੇ ਵਾਸਤੇ ਆਹ ਕੰਮ ਕਰਤਾ, ਇੰਨੀ ਬਿਜਲੀ ਮਾਫ ਕਰ ਦਿੱਤੀ।
ਬਿਜਲੀ ਫ੍ਰੀ ਕਰਤੀ।
ਦੂਸਰਾ ਜਿਹੜਾ ਔਰਤਾਂ ਨੂੰ ਦੇਣਾ ਵਾ, ਉਹ ਵੀ ਉਹ ਕਹਿੰਦੇ ਦੇਣਾ ਵਾ। ਪਰ ਲੇਕਿਨ ਗੱਲ ਹੈ, ਜੇ ਹੁਣ ਉਹਨਾਂ ਨੇ ਕਲੀਨਿਕ ਸ਼ੁਰੂ ਕੀਤਾ, ਲੋਕਾਂ ਨੂੰ ਬਹੁਤ ਫਾਇਦਾ ਹੋਇਆ। ਵਿਰੋਧੀ ਕੰਮਾਂ ਦਾ ਇਹਨਾਂ ਦਾ ਕੰਮ ਆ ਸਿਰਫ ਨਿੰਦਣਾ, ਹੋਰ ਇਹਨਾਂ ਦਾ ਕੋਈ ਕੰਮ ਨਹੀਂ। ਇਹ ਚਾਹੁੰਦੇ ਆ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਜਿਹੜੀ BJP ਆ, ਅਸੀਂ ਇੱਥੇ Punjab ਦੇ ਵਿੱਚ ਪੈਰ ਜਮਾ ਰਹੇ, ਪਰ ਇਹਦੇ ਪੈਰ ਜੰਮ ਨਹੀਂ ਸਕਦੇ ਕਦੀ ਵੀ BJP ਦੇ, ਜੋ ਮਰਜ਼ੀ ਕਰ ਲਏ, ਨਹੀਂ ਹੋ ਸਕਦਾ।
ਜਦੋਂ ਜਦੋਂ ਰੈਲੀ ਹੁੰਦੀ ਹੈ, ਰੈਲੀ ਦੇ ਵਿੱਚ Amit Shah ਹੋਰੀ ਜਿਹੜੇ ਆ ਉਹ ਇਹ ਜ਼ਰੂਰ ਕਹਿੰਦੇ ਆ ਵੀ ਜਿਹੜੇ ਸੂਬੇ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਹੋਰੀ, ਉਹ ਕੇਜਰੀਵਾਲ ਦੇ ਪਾਇਲਟ ਨੇ। ਜਦੋਂ ਉਹਨਾਂ ਨੇ ਕਿਤੇ ਅੱਗੇ ਪਿੱਛੇ ਜਾਣਾ ਹੁੰਦਾ ਤੇ ਇਹ ਜਹਾਜ਼ ਲੈ ਕੇ ਆਪਣਾ ਪਹੁੰਚ ਜਾਂਦੇ ਆ, ਹੈਲੀਕਾਪਟਰ ਲੈ ਕੇ, ਤੇ ਐਜ਼ ਏ ਪਾਇਲਟ ਉੱਥੇ ਭੂਮਿਕਾ ਨਿਭਾਉਂਦੇ ਆ।
ਹੁਣ Amit Shah ਜੀ ਦੀ ਮੈਂ ਇਹਨਾਂ ਗੱਲਾਂ ਦੇ ਕਹਿੰਦੇ ਵੀ ਉਹ ਭੂਮਿਕਾ ਨੂੰ ਕਹਿੰਦੇ ਪਾਇਲਟ ਆ। Amit Shah ਜੀ ਦੇ ਨਾਲ ਨਹੀਂ ਲੋਕ ਆਉਂਦੇ। ਮੰਨ ਲਓ ਇੱਕ Amit Shah ਜਹਾਜ਼ ਆ ਤੇ ਜਹਾਜ਼ ਉਹਦਾ ਵੀ ਪਾਇਲਟ ਉਹਦੇ ਨਾਲ ਕਈ ਬੰਦੇ ਉਹਦੇ ਨਾਲ ਤੁਰੇ ਹੁੰਦੇ ਆ। ਇਹਨਾਂ
ਇੱਕ ਗੱਲ ਇੱਥੇ ਹੋਰ ਮੈਂ ਜੋੜ ਦੇਣਾ ਚਾਹੁੰਦਾ ਆ, ਉਹਨਾਂ ਨੇ Amit Shah ਉਹਨਾਂ ਨੇ ਪਾਇਲਟ ਕਿਹਾ ਤੇ ਇਹਨਾਂ ਨੂੰ ਕੰਡਕਟਰ ਕਹਿਣਾ ਚਾਹੁੰਦਾ ਆ।
ਕੰਡਕਟਰ ਤਾਂ ਫਤਿਹ ਜੰਗ ਬਾਜਵੇ ਨੇ ਵੀ ਕਿਹਾ, ਫਤਿਹ ਜੰਗ ਬਾਜਵੇ ਨੇ ਕਿਹਾ ਵੀ ਮੈਂ ਇਹਨਾਂ ਨੇ Amit Shah ਜੀ ਤੇ ਪਾਇਲਟ ਕਹਿੰਦੇ ਆ, ਮੈਂ ਇਹਨਾਂ ਨੂੰ ਕੰਡਕਟਰ ਕਹਿੰਦਾ।
ਫਤਿਹ ਜੰਗ ਸਿੰਘ ਬਾਜਵਾ, ਯੈਸ ਯੈਸ, ਸੌਰੀ।
ਤੇ ਮੈਂ ਵੈਸੇ ਫਤਿਹ ਜੰਗ ਜੀ ਨੂੰ ਪੁੱਛਦਾ ਭਈ ਤੁਸੀਂ ਕੰਡਕਟਰ ਹੋ ਕਿ ਜਾਂ ਤੁਸੀਂ ਉਹ ਜਿਹੜੇ ਗੱਡੀਆਂ ਦੇ ਉੱਤੇ ਮਾਲ ਚੜਾਉਂਦੇ ਹੁੰਦੇ ਤੇ ਲਾਹੁੰਦੇ ਹੁੰਦੇ ਬੱਸਾਂ ਦੇ ਨਾਲ ਉਹ ਲੱਗੇ ਹੋ?
ਹੂੰ ਹੂੰ ਹੂੰ
ਤੁਸੀਂ ਕਦੀ BJP 'ਚ ਚਲੇ ਜਾਂਦੇ ਹੋ, ਪਹਿਲਾਂ ਕਾਂਗਰਸ ਛੱਡ ਕੇ ਗਏ ਹੋ।
ਹੂੰ
ਇਹ ਮਤਲਬ ਜਾਖੜ ਸਾਹਿਬ ਨੇ ਵੀ ਬੜੀਆਂ ਕਹਿੰਦੇ ਮੇਰੇ ਲੋਕ ਸਾਡੇ, ਕਹਿੰਦੇ ਜੰਨੂ ਬਿੰਨੂ ਗਿਆ ਸਾਡੇ ਜਾਖੜ ਸਾਹਿਬ। ਉਹਨਾਂ ਨੂੰ ਪਤਾ ਹੁਣ ਤੁਸੀਂ ਸਾਡੇ ਜਾਖੜ ਸਾਹਿਬ ਨਹੀਂ Punjab ਦੇ, Punjab ਦੇ ਵਿੱਚ ਰਹਿੰਦੇ ਜ਼ਰੂਰ ਹੋ, ਪਰ ਗੁਰਦਾਸਪੁਰ ਦੇ ਹੁਣ ਜਾਖੜ ਸਾਹਿਬ ਤੁਸੀਂ ਸਾਡੇ ਨਹੀਂ। ਤੁਹਾਨੂੰ ਅਸੀਂ ਅੱਗੇ ਮੂੰਹ ਤੋੜਵਾ ਜਵਾਬ ਦਿੱਤਾ ਹੋਇਆ ਵੀ ਕੀ ਗੁਰਦਾਸਪੁਰ ਦੇ ਵਿੱਚ ਕੋਈ ਬੰਦਾ ਹੀ ਨਹੀਂ ਜਿਹੜਾ ਐਮਪੀ ਦੇ ਇਲੈਕਸ਼ਨ ਹੋਰ ਲੜ ਸਕੇ?
ਤੁਸੀਂ ਆਣ ਕੇ ਉਹ ਅਬੋਹਰ ਤੋਂ ਆਣ ਕੇ ਇੱਥੇ ਇਲੈਕਸ਼ਨ ਲੜਦੇ ਹੋ, ਕੀ ਗੱਲ? ਸਾਡੇ ਗੁਰਦਾਸ, ਮੈਂ ਤਾਂ ਗੁਰਦਾਸਪੁਰ ਵਾਸੀਆਂ ਨੂੰ ਕਹੂੰਗਾ ਵੀ ਸੋਚ ਸਮਝ ਕੇ ਹੁਣ ਅਗਾੜੀ 24 ਦੀ ਇਲੈਕਸ਼ਨ ਆਉਣੀ ਆ, ਵੇਖਿਓ ਵੀ ਇਹ ਬਾਹਰੋਂ ਲਿਆਉਂਦੇ ਆ ਜਾਂ ਜਿਹੜਾ ਬੰਦਾ ਇੱਥੋਂ ਖੜਾ ਹੋਊਗਾ ਆਪਣੇ ਸਾਰੇ ਜ਼ੋਨ ਦੇ ਵਿੱਚੋਂ, ਉਹਦੀ ਗੱਲ ਕਰਾਂਗੇ ਜਾਂ ਸੋਚਾਂਗੇ। ਪਰ ਇਹ ਨਹੀਂ ਵੀ ਬਾਹਰੋਂ ਲਿਆ ਕੇ BJP ਵੀ ਬਾਹਰੋਂ ਸੁੱਟ ਦੇ, ਕਾਂਗਰਸ ਵੀ ਬਾਹਰੋਂ ਸੁੱਟ ਦੇ, ਹੋਰ ਵੀ ਲਿਆ ਕੇ ਬਾਹਰੋਂ ਸੁੱਟ ਦੇਣ। ਕਤਨ Punjab ਦੇ ਲੋਕ ਤੇ ਖਾਸ ਕਰਕੇ ਗੁਰਦਾਸਪੁਰ ਦੇ ਐਮਪੀ ਜ਼ੋਨ ਦੇ ਲੋਕ ਕਦੀ ਵੀ ਨਹੀਂ ਇਹਨਾਂ ਨੂੰ ਕਿਸੇ ਨੂੰ ਬਣਨ ਦੇਣਗੇ।
ਹਾਂਜੀ, ਆਪਾਂ ਗੱਲ ਕਰ ਰਹੇ ਹਾਂ ਵੀ ਜਿੱਦਾਂ ਤੁਸੀਂ ਪਹਿਲਾਂ ਕਿਹਾ ਵੀ ਵਿਨੋਦ ਖੰਨਾ ਜੀ ਉਹਨਾਂ ਨੇ ਜਿਹੜਾ ਪੁਲ ਬਣਾਏ ਸੀਗੇ ਇੱਥੇ, ਕੀ ਲੱਗਦਾ ਤੁਹਾਨੂੰ ਵੀ ਆਉਣ ਵਾਲੀਆਂ ਐਮਪੀ ਦੀਆਂ ਚੋਣਾਂ ਵਿੱਚ ਜੇ ਆਪਾਂ BJP ਦੀ ਗੱਲ ਕਰੀਏ, ਬਾਕੀ ਪਾਰਟੀਆਂ ਨੂੰ ਛੱਡ ਕੇ ਆਪਾਂ BJP ਦੀ ਗੱਲ ਕਰਦੇ ਹਾਂ, ਤੇ ਕਿਹਨੂੰ ਮੌਕਾ ਦੇ ਸਕਦੀ ਹੈ? ਕਿਆ ਕਵਿਤਾ ਖੰਨਾ, ਜੋ ਕਿ ਉਹਨਾਂ ਦੇ ਧਰਮ ਪਤਨੀ ਹੈ ਸਵਰਗੀ ਵਿਨੋਦ ਖੰਨਾ ਜੀ ਦੇ, ਤੇ ਕਿਆ ਉਹਨਾਂ ਨੂੰ ਪਾਰਟੀ ਜਿਹੜੀ ਹੈ ਮੌਕਾ ਦੇ ਸਕਦੀ ਹੈ? ਹੁਣ ਚੋਣ ਇਲੈਕਸ਼ਨ ਜਿਹੜੇ ਐਮਪੀ ਦੇ 24 ਚ ਹੋਣੇ ਆ, ਕੀ ਲੱਗਦਾ ਹੈ ਵੀ ਉਹ ਕਵਿਤਾ ਖੰਨਾ ਨੂੰ ਜਿਹੜਾ ਮੌਕਾ ਦਿੱਤਾ ਜਾ ਸਕਦਾ?
ਦੇਖੋ, ਜੇ ਵਿਨੋਦ ਖੰਨਾ ਉਦੋਂ ਜਿੱਤਿਆ ਸੀਗਾ ਤੇ ਉਦੋਂ ਅਕਾਲੀਆਂ ਦਾ ਤੇ BJP ਦਾ ਰਿਲਾਇੰਸ ਸੀਗਾ।
ਜੀ।
ਦੋਨਾਂ ਦਾ ਰਿਲਾਇੰਸ ਸੀਗਾ।
ਜੀ।
ਉਦੋਂ ਇਹ ਲੋਕਾਂ ਨੂੰ, ਉਦੋਂ ਮੁਕੇਰੀਆਂ ਏਰੀਆ ਵੀ ਆਪਣੇ ਵਿੱਚ ਪੈਂਦਾ ਹੁੰਦਾ ਸੀ ਇੱਧਰਲੇ ਪਾਸੇ, ਜਿਹੜਾ ਹੁਣ ਕੱਟਿਆ ਗਿਆ।
ਜੀ।
ਪਰ ਉਹ ਸਮਾਂ, ਉਸ ਸਮੇਂ ਦੇ ਵਿੱਚ ਲੋਕਾਂ ਨੂੰ ਨਾ ਪੁਲਾਂ ਦੀ ਬਹੁਤ ਜ਼ਰੂਰਤ ਸੀ ਤੇ ਇਸ ਕਰਕੇ ਲੋਕਾਂ ਮਹਿਸੂਸ ਕੀਤਾ ਵੀ ਯਾਰ ਉਹਨੂੰ ਕੀਤਾ ਤੇ ਉਹਨਾਂ ਨੂੰ ਮੌਕਾ ਦਿੱਤਾ ਗਿਆ ਰਿਲਾਇੰਸ ਕਰਕੇ।
ਜੀ। ਜੀ।
ਪਰ BJP ਜਿਹੜੀ ਆ, ਉਹ ਤੇ ਆਪਣੇ ਆਪ ਨੂੰ ਭੁਲਾ ਹੀ ਲਵੇ ਵੀ ਇਹ ਕਦੇ ਉਹ Punjab 'ਚ ਹੁਣ ਆਜੂਗੀ। ਜਿਹੜੀ ਤੁਸੀਂ ਕਵਿਤਾ ਖੰਨਾ ਵਾਲੀ ਗੱਲ ਕੀਤੀ ਆ, BJP ਲਾਹਾ ਲੈਣ ਲਈ ਵਿਨੋਦ ਖੰਨੇ ਦੇ ਉਹਨਾਂ ਗੱਲਾਂ ਦਾ ਲੈਣ ਲਈ ਉਹਨੂੰ ਟਿਕਟ ਦੇ ਵੀ ਸਕਦੀ ਆ।
ਜੀ।
ਪਰ ਮੈਂ ਕਹੂੰਗਾ ਬੀਬੀ ਜੀ, ਤੁਸੀਂ ਖੜੇ ਤੇ ਜ਼ਰੂਰ ਹੋਣਾ ਜੋ ਹੋਊਗਾ ਜੇ BJP ਕਹੂਗੀ, ਪਰ ਤੁਸੀਂ ਹੁਣ ਜਿੱਤ ਨਹੀਂ ਜੇ ਸਕਦੇ। ਕਿਉਂ? ਹੁਣ ਜਦੋਂ ਸੰਨੀ ਦਿਓਲ ਨੂੰ ਲਿਆਂਦਾ BJP ਨੇ ਤੇ ਜਾਖੜ ਸੰਨੀ ਦਿਓਲ ਦੇ ਖਿਲਾਫ ਲੜਿਆ ਤੇ ਜਾਖੜ ਹਾਰ ਗਿਆ ਸੀ ਬੁਰੀ ਤਰ੍ਹਾਂ ਤੇ ਸੰਨੀ ਦਿਓਲ ਜਿੱਤ ਗਿਆ।
ਜੀ।
ਹੁਣ ਜਾਖੜ ਸਾਹਿਬ ਅਜੇ ਵੀ ਕਹਿੰਦਾ, ਜਦੋਂ ਮੈਨੂੰ ਕਿਹਾ ਨਾ ਵੀ ਸਾਡਾ ਜਾਖੜ, ਤੇ ਬੜਾ ਮੈਂ ਖੁਸ਼ ਹੁੰਨਾ ਇਹਨਾਂ ਲੋਕਾਂ ਤੇ। ਜਾਖੜ ਸਾਹਿਬ, ਲੋਕਾਂ ਨੇ ਤੁਹਾਨੂੰ ਨਕਾਰਿਆ ਹੋਇਆ ਵਾ, ਤੁਹਾਨੂੰ ਹੁਣ ਵੀ ਨਹੀਂ। ਕਿਉਂ? ਤੁਸੀਂ ਜਿੱਥੇ ਇੰਨਾ ਚਿਰ ਕਾਂਗਰਸ ਵਿੱਚ ਰਹਿ ਕੇ ਤੇ ਉਹ BJP ਨੂੰ ਨਿੰਦਣ ਵਾਲੇ, ਉਹ BJP ਨੂੰ ਗੱਲਾਂ ਕਰਨ ਵਾਲੇ, ਤੇ ਹੁਣ ਆਪ ਜਾ ਕੇ ਟਪੂਸਣੀ ਮਾਰ ਕੇ ਤੇ ਉਹਨਾਂ ਦੇ ਜਹਾਜ਼ ਵਿੱਚ ਬਹਿ ਗਏ ਜੇ। ਲੋਕਾਂ ਨੂੰ ਨਹੀਂ ਪਤਾ ਤੁਹਾਡੇ ਬਾਰੇ ਵੀ ਤੁਸੀਂ ਕੀ ਕਰ ਰਹੇ ਹੋ।
ਅੱਛਾ ਜਨਾਬ, ਇੱਕ ਚੀਜ਼ ਮੈਨੂੰ ਬੜੀ ਜ਼ਰੂਰੀ ਹੁਣ ਜ਼ਿਆਦਾ ਆਈ ਹੈ, ਕਿਉਂਕਿ ਜਦੋਂ ਰੈਲੀ ਹੁੰਦੀ ਆ ਜਿਹੜੀ ਕੱਲ ਪਰਸੋਂ ਹੋਈ ਆ, ਉਹਦੇ ਵਿੱਚ ਪਠਾਨਕੋਟ ਜ਼ਿਲ੍ਹੇ ਤੋਂ ਸਿਰਫ ਇੱਕ Ashwani Sharma ਜੀ ਸੀਗੇ ਜੋ ਕਿ Punjab ਪ੍ਰਧਾਨ ਨੇ। ਉਸ ਤੋਂ ਇਲਾਵਾ ਸ਼ਾਇਦ ਉੱਥੇ ਕੋਈ ਹੋਰ ਨੇਤਾ ਦਿਖਿਆ ਹੀ ਨਹੀਂ ਗਿਆ। ਜਿੱਦਾਂ ਆਪਾਂ ਗੱਲ ਕਰ ਲਈਏ, ਕਵਿਤਾ ਖੰਨਾ ਜੀ ਗੱਲ ਕਰ ਲਈਏ, ਉਹਨਾਂ ਦੀ ਗੱਲ ਕਰ ਲਈਏ, ਸਵਰਨ ਸਲਾਰੀਆ ਜੋ ਕਿ ਹੁਣ ਨੱਠ ਭੱਜ ਉਹਨਾਂ ਨੇ ਵੀ ਚੰਗੀ ਲਗਾਈ ਹੋਈ ਹੈ, ਪਰ ਉਹ ਵੀ ਉੱਥੇ ਦਿਖਾਈ ਨਹੀਂ ਦਿੱਤੇ। ਕੀ ਪਠਾਨਕੋਟ ਦੀ ਲੀਡਰਸ਼ਿਪ ਹੈ ਹੀ ਨਹੀਂ ਸੀ ਉੱਥੇ ਕੋਈ, ਮਤਲਬ ਕਿੱਦਾਂ?
ਨਹੀਂ, ਲੀਡਰਸ਼ਿਪ ਤੇ ਅਸ਼ਵਨੀ ਨੂੰ ਕੋਈ ਜ਼ਿਆਦਾ ਇਹ ਨਹੀਂ ਵੀ ਉਹ ਪ੍ਰਧਾਨ ਹੈਗਾ ਤੇ ਉਹਦੇ ਪ੍ਰਧਾਨ ਕਰਕੇ ਟੌਰ ਬਣਿਆ। ਪਤਾ ਤੇ ਫੇਰ ਲੱਗਦਾ ਵੀ ਜਦੋਂ ਲੋਕਲ ਲੋਕ ਉਹਦੇ ਨਾਲ ਕਿੰਨੇ ਕੁ ਚੱਲਦੇ ਆ।
ਇਹਦਾ ਮਤਲਬ ਜੇ ਕਵਿਤਾ ਖੰਨਾ ਨਹੀਂ ਗਈ ਤੇ ਇਹਦਾ ਮਤਲਬ ਉਹਨਾਂ ਦੀ ਆਪਸ ਵਿੱਚ ਧੜਾਬੰਦੀ ਆ। ਜੇ ਸਲਾਰੀਆ ਨਹੀਂ ਗਏ, ਇਹਦਾ ਮਤਲਬ ਆਪਸ ਵਿੱਚ ਧੜਾਬੰਦੀ ਆ। ਜੇ ਕੱਲ ਨੂੰ BJP ਖਲੋਂਦੀ, ਇਹਨਾਂ ਦੀ ਆਪਸੀ ਧੜੇਬੰਦੀ ਵੀ ਹੈਗੀ ਆ ਬੜੀ। ਪਠਾਨਕੋਟ ਬੇਸ਼ੱਕ ਮੰਨਿਆ ਵੀ ਗੜ੍ਹ ਆ BJP ਦਾ, ਪਰ ਇਹਨਾਂ ਦੀ ਧੜੇਬੰਦੀ ਆ ਔਰ ਧੜੇਬੰਦੀ ਕਰਕੇ ਉੱਥੇ ਜਿਹੜਾ ਉਹਨਾਂ ਨੂੰ ਪਿੱਛੇ ਕੀਤਾ, ਤੇ ਜਿਨ੍ਹਾਂ ਨੂੰ ਪਿੱਛੇ ਕਰਨਾ ਇਹਨਾਂ ਲੋਕਾਂ ਨੇ ਨਹੀਂ ਆਉਣ ਦੇਣਾ ਜਾਂ ਜਾਣਾ ਨਹੀਂ ਉਹਨਾਂ ਨੇ। ਇਹਦਾ ਮਤਲਬ ਤੋਂ ਸਪਸ਼ਟ ਆ ਵੀ BJP ਦੇ ਵਿੱਚ ਵੀ ਕੋਈ ਖਾਸ ਗੱਲ ਨਹੀਂ ਹੈਗੀ। ਦੂਸਰਾ, ਤੁਸੀਂ ਕਹਿੰਦੇ ਹੋ ਵੀ BJP ਕਹਿੰਦੇ ਮੈਂ ਬੜਾ Punjab ਨੂੰ ਦਵਾਂਗੀ। ਜੇ ਉਹਨਾਂ ਨੇ Punjab ਨੂੰ ਦੇਣਾ ਤਾਂ ਹੁਣ ਉਹਨਾਂ ਦੇ ਹੱਥ ਬੰਨੇ ਆ ਕਿਸੇ ਨੇ? ਹੁਣ ਦੇ ਦੇਣ। Amit Shah ਜੀ ਹੁਣ ਐਲਾਨ ਕਰ ਜਾਂਦੇ ਆ ਵੀ ਅਸੀਂ ਆ ਇੰਨਾ ਆਰਡੀਐਫ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਆ ਜਿਹੜਾ ਉਹ ਜਾਰੀ ਕਰ ਦਿੱਤਾ, ਇੰਨਾ ਹੀ ਸੜਕਾਂ ਵਾਸਤੇ ਦੇਤਾ, ਇੰਨਾ ਹਸਪਤਾਲਾਂ ਲਈ ਦੇਤਾ, ਇੰਨਾ ਵਿਦਿਆ ਲਈ ਦੇਤਾ, ਇੰਨਾ ਕਿਸਾਨਾਂ, ਉਹ ਕਿਸਾਨਾਂ ਦਾ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਅਜੇ ਤੀਕ ਨਹੀਂ ਲਾਗੂ ਕਰ ਸਕੇ, ਤੁਸੀਂ ਕਰਦੇ ਵੀ ਨਹੀਂ ਤੇ ਸਾਰੇ ਜੁਮਲੇ ਦਿਖਾਈ ਜਾਂਦੇ ਹੋ ਲੋਕਾਂ ਨੂੰ। ਲੋਕੀ ਹੁਣ ਜੇ ਇਹ ਕਹਿਣ ਲਓ ਵੀ ਮਜ਼ਦੂਰ ਦਾ ਬੱਚਾ ਵੀ ਪੜ੍ਹਿਆ ਵਾ, ਕਿਸਾਨ ਦਾ ਬੱਚਾ ਵੀ ਪੜ੍ਹਿਆ ਵਾ, ਔਰ ਤੁਹਾਨੂੰ ਇਹ ਦੱਸਣਗੇ ਵੀ ਹੁਣ ਉਹ ਤੁਹਾਡੇ ਜੁਮਲੇ ਜਿਹੜੇ ਆ 2014 ਵਾਲੇ ਜਾਂ 19 ਵਾਲੇ, ਉਹ ਨਹੀਂ ਜੇ ਚੱਲਣੇ। ਤੁਸੀਂ ਇੱਥੇ 24 ਚ, ਤੁਸੀਂ ਇੱਥੇ ਤਾਂ ਮੈਂ ਵੀ ਇੱਥੇ ਆ, ਤੁਹਾਡਾ ਹੀ ਚੈਨਲ ਹੋਊਗਾ, ਮੈਨੂੰ ਆਪਣੇ ਸਾਹਮਣੇ ਬਿਠਾ ਦਿਓ ਜੇ ਇੱਕ ਵੀ BJP ਸੀਟ ਇੱਥੋਂ Punjab ਦੇ ਵਿੱਚੋਂ ਲਈ।
ਤਾਂ ਇਹ ਸਨ ਗੁਰਦਿਆਲ ਸੈਣੀ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ। ਪਿੱਛੇ ਜਿਹੜੀ ਪਿਛਲੇ ਦਿਨੀ ਜਿਹੜੀ ਰੈਲੀ ਹੋਈ ਆ BJP ਦੀ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ, ਬੜੇ ਵੱਡੇ ਪੱਧਰ ਤੇ ਰੈਲੀ ਕੀਤੀ ਗਈ ਹੈ, ਜਿਹਦੇ ਵਿੱਚ ਕਈ ਜਿਹੜੀਆਂ ਗੱਲਾਂ ਬਾਤਾਂ ਉੱਥੇ ਹੋਈਆਂ ਆ, ਕਿੱਦਾਂ Punjab ਨੂੰ ਜਾਂ ਸੂਬੇ ਨੂੰ ਕਿੱਦਾਂ ਚੱਕਣਾ ਆ। ਪਰ BJP ਦੇ ਹਾਲਾਤ ਜਿਹੜੇ ਨੇ Punjab ਦੇ ਵਿੱਚ ਜਿਹੜੇ ਆ, ਉਹ ਕਿਸਾਨ ਵੀਰ ਕਿਵੇਂ ਵੇਖਦੇ ਆ ਤੇ ਜਾਂ ਆਮ ਲੋਕ ਕਿਵੇਂ ਵੇਖਦੇ ਆ, ਇਹ ਆਪਾਂ ਜਿਹੜੇ ਆ ਜ਼ਰੂਰ ਤੁਹਾਡੇ ਨਾਲ ਜਿਹੜਾ ਆ ਰੂਬਰੂ ਕਰਾਉਂਦੇ ਰਹਾਂਗੇ। ਦੂਜੇ ਇਸ ਸਾਰੀ ਗੱਲਬਾਤ ਤੋਂ ਜਿਹੜਾ ਆ ਇਹ ਵੀ ਪਤਾ ਜ਼ਰੂਰ ਲੱਗਾ ਆ ਵੀ ਜਿਹੜੀ ਧੜੇਬੰਦੀ ਆ, ਉਹ ਜਿਵੇਂ ਕਿ ਕਾਂਗਰਸ ਦੇ ਵਿੱਚ ਸੀਗੀ, ਉਸ ਨੂੰ ਜਿਹੜਾ ਨੁਕਸਾਨ ਪਹੁੰਚਾਇਆ, ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਜਿਹੜੀ ਇਹ BJP ਦੇ ਵਿੱਚ ਧੜੇਬੰਦੀ ਆ, ਇਹ ਕਿਤੇ BJP ਨੂੰ ਨੁਕਸਾਨ ਨਾ ਪਹੁੰਚਾਵੇ। ਕੈਮਰਾ ਪਰਸਨ ਰਾਹੁਲ ਦੇ ਨਾਲ ਮੈਂ ਪ੍ਰਦੀਪ ਸਿੰਘ।